ਸਮਰਾਲਾ ਦੇ ਸਾਬਕਾ ਕਾਂਗਰਸੀ ਵਿਧਾਇਕ ਅਮਰੀਕ ਸਿੰਘ ਢਿੱਲੋਂ ਨੇ ਆਪਣਾ ਬਿਆਸੀਵਾਂ ਜਨਮ ਦਿਨ ਆਪਣੇ ਗ੍ਰਹਿ ਵਿਖੇ ਮਨਾਇਆ। ਇਲਾਕੇ ਦੇ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ, ਪਰ ਇਸ ਮੌਕੇ ਤੇ ਹਲਕਾ ਸਮਰਾਲਾ ਦੇ ਕਾਂਗਰਸ ਦੇ ਇੰਚਾਰਜ ਰਾਜਾ ਗਿੱਲ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਸੀਟ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਹਾਜ਼ਰ ਨਹੀਂ ਹੋਏ, ਜੋ ਕਿ ਇੱਕ ਚਰਚਾ ਦਾ ਵਿਸ਼ਾ ਵੀ ਬਣਿਆ ਰਿਹਾ। ਇਸੇ ਮੌਕੇ ਤੇ ਵਿਧਾਇਕ ਅਮਰੀਕ ਸਿੰਘ ਢਿੱਲੋਂ ਦੇ ਪੁੱਤਰ ਹਰਦੀਪ ਸਿੰਘ ਢਿੱਲੋਂ ਨੇ ਕਿਹਾ ਕਿ ਜੇਕਰ ਕਾਂਗਰਸ ਪਾਰਟੀ ਇਸੇ ਤਰ੍ਹਾਂ ਸਾਡੀ ਅਣਦੇਖੀ ਕਰਦੀ ਰਹੇਗੀ ਤਾਂ ਆਉਣ ਵਾਲੇ ਦੋ ਚਾਰ ਦਿਨਾਂ ਵਿੱਚ ਕੋਈ ਵੱਡਾ ਫੈਸਲਾ ਲੈ ਸਕਦਾ ਹੈ। ਹਰਦੀਪ ਸਿੰਘ ਢਿੱਲੋਂ ਨੇ ਕਿਹਾ ਕਿ ਸਾਡਾ ਭਾਵੇਂ ਪਰਿਵਾਰ ਇੱਕ ਹੈ, ਪਰ ਮੇਰਾ ਫੈਸਲਾ ਵੱਖਰਾ ਹੋ ਸਕਦਾ ਹੈ, ਕਿਉਂਕਿ ਪੰਜਾਬ ਵਿੱਚ ਅਜਿਹੇ ਸਿਆਸੀ ਆਗੂ ਹਨ ਜਿਨ੍ਹਾਂ ਦੇ ਪੁੱਤਰ ਵੱਖ-ਵੱਖ ਪਾਰਟੀਆਂ ਵਿੱਚ ਸ਼ਾਮਲ ਹੋਏ ਹਨ। ਜੇਕਰ ਪਾਰਟੀ ਵੱਲੋਂ ਸਾਨੂੰ ਕੋਈ ਮਹੱਤਵ ਨਹੀਂ ਦਿੱਤਾ ਗਿਆ ਤਾਂ ਸ਼ਾਇਦ ਅਸੀਂ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਹਾਂ।
ਇਕੱਠ ਵੀ ਕੀਤਾ ਗਿਆ ਅੱਜ ਘਰ ਦੇ ਵਿੱਚ।
ਪਹਿਲਾਂ ਤਾਂ ਸਾਡੇ ਫਾਦਰ ਸਾਹਿਬ ਦਾ ਜਨਮ ਦਿਨ ਸੀ, ਉਹਦੇ ਲਈ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮਨਾਇਆ ਵਾ ਅਤੇ ਉਦੋਂ ਬਾਅਦ ਸਾਰਿਆਂ ਨੂੰ ਮਿ ਹਲਕੇ ਦੇ ਲੋਕ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾ ਬਾਕੀ ਜਿੰਨੇ ਸਾਨੂੰ ਪਾਰਟੀ ਇਗਨੋਰ ਕਰ ਰਹੀ ਆ, ਪੱਚੀ ਸਾਲ ਫਾਦਰ ਸਾਹਿਬ ਨੇ ਕੀਤੀ ਆ ਸੇਵਾ ਅਤੇ ਪਾਰਟੀ ਇਗਨੋਰ ਕਰ ਰਹੀ ਆ ਸਾਨੂੰ, ਉਹਦਾ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਰੋਸਾ ਵੀ ਕਰਦੇ ਹਾਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਅੱਗੇ ਕੀ ਕਰਨਾ।
ਨਹੀਂ, ਆਉਣ ਵਾਲਾ ਸਮਾਂ ਕਿਹੜਾ ਜੀ? ਇਲੈਕਸ਼ਨ ਦਾ ਸ਼ੁਰੂ ਪਰਸੋਂ ਨੂੰ ਹੋ ਜਾਣਾ ਹੈ। ਅੱਜ ਇਕੱਠ ਹੋ ਗਿਆ, ਲੋਕ ਸਾਰੇ ਤੁਹਾਡੇ ਸਮਰਥਕ ਆ ਗਏ, ਹੁਣ ਫਿਰ ਦੱਸਣ ਦਾ ਕਦੋਂ ਟਾਈਮ ਹੈ?
ਦੱਸਾਂਗੇ ਜੇ ਹੁਣ ਕੋਈ ਪਾਰਟੀ ਕੋਈ ਅੱਗੋਂ ਕੋਈ ਕਰੂਗੀ, ਜੇ ਨਹੀਂ ਕਰੂਗੀ ਫਿਰ ਅਸੀਂ ਆਪਦਾ ਡਿਸੀਜਨ ਲਵਾਂਗੇ ਅਸੀਂ ਕੀ ਕਰਨਾ।
ਦੂਜੀਆਂ ਪਾਰਟੀਆਂ ਨੇ ਤੁਹਾਡੇ ਨਾਲ ਕੰਟੈਕਟ ਕੀਤਾ ਵੀ ਸਾਡੇ ਕੰਨੀ ਆਓ?
ਦੂਜੀ ਹਲੇ ਕਿਸੇ ਪਾਰਟੀ ਜੇ ਕਿਸੇ ਦਾ ਕੰਟੈ ਫੋਨ ਆਏ ਨੇ, ਪਰ ਅਸੀਂ ਹਲੇ ਸਭ ਨੂੰ ਜਵਾਬ ਦੇ ਦਿੱਤਾ, ਹਲੇ ਕਾਂਗਰਸ ਪਾਰਟੀ ਨਾਲ ਆ। ਜੇ ਸਾਡੇ ਨਾਲ ਨਹੀਂ ਸਹੀ ਚੱਲੂ ਪਾਰਟੀ, ਫਿਰ ਅਸੀਂ ਕੱਲ੍ਹ ਨੂੰ ਕੋਈ ਵੀ ਕਰ ਸਕਦੇ ਹਾਂ ਆਪਦਾ ਅਲੱਗ।
ਸਹੀ ਤੋਂ ਭਾਵ?
ਬਾ ਆਪਣਾ ਕੋਈ ਵੀ ਅਗਲਾ ਡਿਸੀਜਨ ਦੱਸ ਦਾਂਗੇ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ ਵੀ ਜੇ ਨਹੀਂ ਪਾਰਟੀ ਸਹੀ ਚੱਲਦੀ ਤਾਂ ਫਿਰ ਮੈਂ ਆਪਣਾ ਅਲੱਗ ਡਿਸੀਜਨ ਦਊਂਗਾ।
ਇਹ ਤੁਹਾਡਾ ਇਕੱਲਿਆਂ ਦਾ ਕਿ ਸਾਡੇ ਪਰਿਵਾਰ ਦਾ?
ਨਹੀਂ, ਮੇਰਾ ਅਲੱਗ ਆ ਆਪਣਾ ਸਾਰਾ, ਸਾਡਾ ਪਰਿਵਾਰ ਵੈਸੇ ਸਾਡਾ ਇਕੱਠਾ ਸਾਰਾ ਅਤੇ ਪਰ ਸਿਆਸਤ ਜੇ ਕੱਲ੍ਹ ਨੂੰ ਕਰੂਗੀ ਤਾਂ ਫਿਰ ਅਲੱਗ ਵੀ ਹੋ ਸਕਦਾ ਸਿਆਸਤ ਦਾ, ਕਿਉਂਕਿ ਰਾਣਾ ਗੁਰਜੀਤ ਦਾ ਦੇਖ ਲਓ, ਉਹਨਾਂ ਦਾ ਬੇਟਾ ਅਲੱਗ ਕਰਦਾ, ਠੀਕ ਹੈ ਨਾ, ਚੰਨੀ ਦੇ ਬ੍ਰਦਰ ਨੇ ਕੀਤੀ, ਫਿਰ ਉਸ ਹਿਸਾਬ ਨਾਲ ਸਾਨੂੰ ਵੀ ਆਪਣਾ ਸਾਰਾ ਹੱਕ ਹੈਗਾ ਕਰਨ ਦਾ।
ਇਕੱਲਿਆਂ, ਠੀਕ ਹੈ। ਪਰ ਸਿਆਸਤ ਅੱਡ ਅੱਡ ਹੈ, ਉਹ ਅਲੱਗ ਅਲੱਗ ਵੀ ਹੋ ਸਕਦੇ, ਇਕੱਠੇ ਵੀ ਹੋ ਸਕਦੇ। ਹਾਂ ਹਾਂ, ਠੀਕ। ਨਹੀਂ ਬਿਲਕੁਲ।
ਦੇਖੋ, ਪੱਚੀ ਸਾਲ ਸੇਵਾ ਕੀਤੀ ਆ, ਅਸੀਂ ਵੀ ਆਪਣਾ ਦੇਖਣਾ ਸਾਰਾ, ਠੀਕ ਨਾ ਜੀ।
ਤੁਹਾਨੂੰ ਕਿਉਂ ਲੱਗਦਾ ਕਾਂਗਰਸ ਕਿਉਂ ਇਗਨੋਰ ਕਰ ਰਹੀ ਹੈ ਜੀ?
ਇਹ ਹੁਣ ਉਹਨਾਂ ਨੂੰ ਪਤਾ, ਪਾਰਟੀ ਨੂੰ ਪਤਾ, ਹਾਈ ਕਮਾਂਡ ਨੂੰ ਪਤਾ। ਜੇ ਉਹ ਇਗਨੋਰ ਕਰੂਗੀ ਤਾਂ ਫਿਰ ਕੱਲ੍ਹ ਨੂੰ ਅਸੀਂ ਵੀ ਆਪਣਾ ਡਿਸੀਜਨ ਕੋਈ ਹੋਰ ਮੈਂ ਲੈ ਸਕਦਾ।
ਤੁਹਾਨੂੰ ਮਹਿਸੂਸ ਹੋ ਰਿਹਾ ਵੀ ਤੁਹਾਨੂੰ ਇਗਨੋਰ ਕਰਦੀ ਹੈ?
ਇਗਨੋਰ ਕਰਦੀ ਹੈ ਤਾਂ ਹੀ ਤੁਹਾਨੂੰ ਦੱਸ ਰਹੇ ਹਾਂ।
ਹੂੰ।
ਅੱਜ ਜੋ ਇਕੱਠ ਕੀਤਾ ਗਿਆ ਸ਼ਕਤੀ ਪ੍ਰਦਰਸ਼ਨ, ਇਹੀ ਕਾਰਨ ਸੀਗਾ?
ਇਸੇ ਕਾਰਨ ਹੈ।
ਇਹ ਵੀ ਇਹੀ ਕਾਰਨ ਵੀ ਹੈਗਾ, ਬਾਕੀ ਜ਼ਿਆਦਾ ਫਾਦਰ ਸਾਹਿਬ ਦਾ ਬਰਥਡੇ ਸੀਗਾ ਉਹਦੇ ਕਰਕੇ ਵੀ ਆ, ਬਾਕੀ ਸ਼ਕਤੀ ਪ੍ਰਦਰਸ਼ਨ ਵੀ ਲਾ ਲਓ, ਜੋ ਮਰਜ਼ੀ ਲਾ ਲਓ।
ਠੀਕ।